ਬਹੁਤ ਸਾਰੀਆਂ ਫਿਲਮਾਂ ਬਣਦੀਆਂ ਉਹਦੇ ਵਿੱਚ ਜਿੰਨੇ ਚਿਰ ਪੰਜਾਬੀ ਤੜਕੇ ਵਾਲਾ ਇੱਕ ਗਾਣਾ ਨਹੀਂ ਪੈਂਦਾ ਉਹਨੇ ਚਿਰ ਫਿਲਮ ਨਹੀਂ ਚੱਲਦੀ ਮਜ਼ਾ ਨਹੀਂ ਹੁੰਦਾ ਹੈਨਾ ਤਾਂ ਇੱਕ ਪੰਜਾਬੀ ਭਾਸ਼ਾ ਇੱਕ ਇਹੋ ਜੀ ਚੀਜ਼ ਹੈ ਜਿਹਦੇ ਵਿੱਚ ਬੰਦਾ ਆਪਣੇ ਹਾਵ ਭਾਵ ਜਿਹੜੇ ਆ ਨਾ ਜੇ ਕਿਸੇ ਨੂੰ ਆਪਾਂ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਗਾਲ ਵੀ ਕੱਢਣੀ ਹੋਵੇ ਤੇ ਆਪਣੀ ਭਾਤਰ ਭਾਸ਼ਾ ਵਿੱਚ ਕਢੋ ਉਹਦਾ ਸਵਾਦ ਹੀ ਹੋ ਜਾਂਦਾ ਉਹਦਾ ਸਵਾਦ ਹੀ ਵੱਖਰਾ ਹੈ ਬਿਲਕੁਲ ਬਹੁਤ ਸਾਰੇ ਲੋਕ ਇਹ ਵੀ ਚਿੰਤਾ ਦਾ ਵਿਸ਼ਾ ਬਣਦੇ ਇਸ ਚੀਜ਼ ਨੂੰ ਕਿ ਪੰਜਾਬੀ ਭਾਸ਼ਾ ਜਿਹੜੀ ਖਤਮ ਹੋ ਚੁੱਕੀ ਹੈ ਜਾਂ ਖਤਮ ਹੋਣ ਵਾਲੀ ਹੈ ਹਨ ਮੈਂ ਕਹਿੰਦਾ ਵੀ ਜਿਹੜੀ ਭਾਸ਼ਾ ਦੇ ਵਿੱਚ ਸਾਡੇ ਗੁਰੂ ਸਾਹਿਬਾਂ ਨੇ ਗੁਰਬਾਣੀ ਲਿਖ ਦਿੱਤੀ ਹੈ ਉਹ ਭਾਸ਼ਾ ਕਦੇ ਵੀ ਖਤਮ ਹੋ ਨਹੀਂ ਸਕਦੀ ਪਰ ਦਫ਼ਤਰਾਂ ਦੇ ਵਿੱਚ ਵੇਖੋ ਜੀ ਬੈਂਕਾਂ ਦੇ ਵਿੱਚ ਵੇਖੋ ਜਦੋਂ ਅਸੀਂ ਜਾਂਦੇ ਆ ਅਸੀਂ ਆਪ ਖੁਦ ਹੀ ਹਿੰਦੀ ਬੋਲਣੀ ਸ਼ੁਰੂ ਕਰ ਦਿੰਦੇ ਹਾਂ ਮਾਝੇ ਦੇ ਲੋਕ ਜਾਂ ਬਾਰਡਰ ਏਰੀਆ ਦੇ ਲੋਕ ਇਹ ਜਦੋਂ ਜਾਂਦੇ ਹਨ ਕਿਸੇ ਸਰਕਾਰੀ ਅਦਾਰੇ ਚ ਉਥੇ ਜੋ ਹਿੰਦੀ ਦੀ ਵਿੱਚ ਅਗਲਾ ਗੱਲ ਕਰਦਾ ਤੇ ਇਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆ ਵੀ ਯਾਰ ਕਿਤੇ ਸਾਨੂੰ ਇਹ ਨਾ ਕਵੇ ਕੋਈ ਵੀ ਇਹ ਅਲਪੜਾ ਜਿਹਾ ਬੰਦਾ ਕਿੱਥੋਂ ਆ ਗਿਆ ਇੱਕ ਆਪਣੇ ਪੰਜਾਬੀਆਂ ਨੂੰ ਕਹਿਣਾ ਚਾਹੂੰਗਾ ਕਿ ਪੰਜਾਬੀ ਤੁਹਾਡੀ ਮਾਤ ਭਾਸ਼ਾ ਹੈ ਹਮ ਕਦੀ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਪੰਜਾਬੀ ਬੋਲਣ ਲੱਗਿਆ ਸੀ ਅਲਪੜ ਹੋ ਚੱਲੇ ਇਹ ਪੰਜਾਬੀ ਅਲਪੜਾਂ ਦੀ ਬੋਲੀ ਨਹੀਂ ਹੈ ਬਹੁਤ ਪਿਆਰੀ ਤੇ ਮਿੱਠੀ ਬੋਲੀ ਹੈ ਜੇ ਤੁਸੀਂ ਬੈਂਕ ਜਾਣਾ ਹੈਓ ਅੱਗੇ ਤੁਹਾਨੂੰ ਹਿੰਦੀ ਚ ਗੱਲਬਾਤ ਕਰਦੇ ਆ ਜੀ ਬਿਲਕੁਲ ਜੇ ਤੁਸੀਂ ਕਹਿੰਦੇ ਮੈਂ ਹਿੰਦੀ ਨਹੀਂ ਬੋਲਦਾ ਹਾਂ ਮੈਨੂੰ ਪੰਜਾਬੀ ਚ ਗੱਲ ਕਰੋ ਹਨ ਤੁਸੀਂ ਪੰਜਾਬ ਚ ਡਿਊਟੀ ਕਰ ਰਹੇ ਹੋ ਪੰਜਾਬੀ ਚ ਗੱਲ ਕਰੋ ਸਾਨੂੰ ਹਿੰਦੀ ਨਹੀਂ ਪਸੰਦ ਆਉਂਦੀ ਬਿਲਕੁਲ ਉਸੇ ਲਈ ਉਹਨਾਂ ਦੀ ਲੈਂਗੁਏਜ ਚੇਂਜ ਹੋ ਜਾਊਗੀ ਇਹਦੇ ਨੋਟ ਕਰਿਓ ਬਿਲਕੁਲ ਹੁੰਦੀ ਹੈ ਉਹ ਕਰਦੇ ਆ ਉਹ ਸ਼ੁਰੂ ਕਰਨਾ ਪੰਜਾਬੀ ਚ ਗੱਲਬਾਤ ਸ਼ੁਰੂ ਕਰ ਦਿੰਦੇ ਆ ਜੀ ਜੀ ਸਾਨੂੰ ਪੰਜਾਬੀ ਚ ਗੱਲ ਕਰਬੋਣੀ ਚਾਹੀਦੀ ਹੈ ਨਾ ਕਿ ਆਪ ਹਿੰਦੀ ਬੋਲਣੀ ਸ਼ੁਰੂ ਕਰ ਆਪ ਹਿੰਦੀ ਬੋਲਣੇ ਸ਼ੁਰੂ ਇੱਕ ਪ੍ਰਵਾਸੀ ਜਿਹੜਾ ਉਹ ਸਾਨੂੰ 10 ਜੀਆਂ ਦੇ ਟੱਬਰ ਨੂੰ ਹਿੰਦੀ ਸਿਖਾ ਜਾਂਦਾ ਅਸੀਂ ਉਹਦੇ ਨਾਲ ਹਮ ਕੋ ਤੁਮ ਕੋ ਕਰਨ ਲੱਪੈ ਨੇ ਬਿਲਕੁਲ ਆ ਵੀ ਇਹ ਬਣ ਜਾਂਦੇ ਨਾ ਆਪਰਵਾਸੀ ਬਣ ਜਾਂਦੇ ਕੀ ਅਸੀਂ ਯਾਰ 10 ਬੰਦੇ ਇੱਕ ਬੰਦੇ ਨੂੰ ਪੰਜਾਬੀ ਨਹੀਂ ਸਿਖਾ ਸਕਦੇ ਬਿਲਕੁਲ ਹੈ ਨਾ ਉਹਦੇ ਨਾਲ ਪੰਜਾਬੀ ਚ ਗੱਲ ਕਰੋ ਉਹ ਪੰਜਾਬੀ ਬੋਲੂਗਾ ਵੀ ਹੈ ਨਾ ਤੇ ਜੇ ਅਸੀਂ ਉਹਦੀ ਭਾਸ਼ਾ ਉਹ ਰਾਮੂ ਅੱਜ ਪੱਠੇ ਨਹੀਂ ਡਾਲੇ ਯਾਰ ਅੱਜ ਦੁੱਧ ਨਹੀਂ ਚੋਇਆ ਯਾਰ ਹੈ ਨਾ ਤਾਂ ਉਹ ਉਹਨੂੰ ਲੱਗੂਗਾ ਮੈਂ ਇਹਨਾਂ ਦੇ ਮੇਰੇ ਰੰਗ ਦੇ ਮੈਂ ਅਹੀਂ ਮੈਂ ਪ੍ਰਭਾਵ ਪਾ ਲਿਆ ਇਹਨਾਂ ਦੇ ਮੈਂ ਪ੍ਰਭਾਵ ਪਾ ਲਿਆ ਇਹਨਾਂ ਲੋਕ ਪੰਜਾਬੀਆਂ ਕਟੜ ਪੰਜਾਬੀਆਂ ਨੂੰ ਮੈਂ ਹੀ ਪਿੱਛੇ ਲਾ ਲਿਆ ਸਕੂਲਾਂ ਦੇ ਵਿੱਚ ਜਿਹੜਾ ਉਹ ਉੱਥੇ ਸਾਡਾ ਘਾਣ ਹੋ ਰਿਹਾ ਬਹੁਤ ਸਾਰੇ ਐਸੇ ਸਕੂਲ ਨੇ ਭਾਈ ਜੀ ਜਿੱਥੇ ਸਕੂਲਾਂ ਦੇ ਵਿੱਚ ਨਾ ਪੰਜਾਬੀ ਭਾਸ਼ਾ ਬੋਲਣ ਤੇ ਪਾਬੰਦੀ ਵੀ ਲਾਈ ਜਾਂਦੀ ਹੈ ਤੇ ਉੱਥੇ ਜੁਰਮਾਨੇ ਵੀ ਲਾਏ ਜਾਂਦੇ ਮੋٹے ਜੁਰਮਾਨੇ ਲਾਏ ਜਾਂਦੇ ਇਹ ਇੱਕ ਸਿਰਫ ਸਾਡੇ ਬੱਚਿਆਂ ਨੂੰ ਪੰਜਾਬੀ ਤੋਂ ਤੋੜਨ ਦਾ ਤਰੀਕਾ ਕਨਵਰਟਡ ਸਕੂਲਾਂ ਦੇ ਵਿੱਚ ਖਾਸ ਕਰਕੇ ਹੋ ਰਿਹਾ ਹੈ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਚਾਹੇ ਪੰਜਾਬ ਸਰਕਾਰ ਵੱਲੋਂ अनेकाਵਾਰੀ ਐਲਾਨ ਕਰ ਦਿੱਤਾ ਗਿਆ ਹੈ ਕਿ ਪੰਜਾਬ ਦੇ ਅੰਦਰ ਪੰਜਾਬੀ ਭਾਸ਼ਾ ਨੂੰ ਮਾਨ ਸਤਿਕਾਰ ਦੇਣਾ ਚਾਹੀਦਾ ਹੈ ਦਫ਼ਤਰਾਂ ਦੇ ਵਿੱਚ ਬੈਂਕਾਂ ਦੇ ਵਿੱਚ ਔਰ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਪਹਿਲੇ ਅਧਾਰ ਤੇ ਬੋਲਣੀ ਚਾਹੀਦੀ ਹੈ ਪਰ ਨਿੱਜੀ ਸਕੂਲਾਂ ਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੈ ਕਿ ਹਿੰਦੀ ਪੜਾਈ ਜਾਂਦੀ ਹੈ ਉਸੇ ਤਰਜ਼ ਤੇ ਅਸੀਂ ਘਰਾਂ ਦੇ ਵਿੱਚ ਵੀ ਹਿੰਦੀ ਹੀ ਦੇ ਨਾਲ ਹੀ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਗੁਰੂਆਂ ਦੀ ਬੋਲੀ ਹੈ ਗੁਰੂਆਂ ਦੀ ਬਣਾਈ ਹੋਈ 35 ਅੱਖਰੀ ਤੋਂ ਪੰਜਾਬੀ ਭਾਸ਼ਾ ਬਣੀ ਹੈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਗੁਰदयाल ਸਿੰਘ ਜੀ ਸੋਰ ਸਿੰਘ ਵਾਲੇ ਸ਼ਾਮਲ ਨੇ ਤੇ ਗੁਰਦਿਆਲ ਜੀ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਇੱਕ ਤਾਂ ਮੈਂ ਇਸ ਗੱਲ ਦਾ ਸਵਾਗਤ ਕਰਦਾ ਹਾਂ ਤੁਹਾਡਾ ਕਿ ਬਹੁਤ ਸੋਹਣਾ ਵਿਸ਼ਾ ਤੁਸੀਂ ਚੁਣਿਆ ਜੀ ਧੰਨਵਾਦ ਜੀ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਜੀ ਘਰਾਂ ਵਿੱਚ ਵੀ ਮਾਪੇ ਹੂੰ ਹਿੰਦੀ ਦੀ ਭਾਸ਼ਾ ਗੱਲਬਾਤ ਕਰਦੇ ਆ ਜੇ ਪੰਜਾਬ ਸਰਕਾਰਾਂ ਕਹਿੰਦੀਆਂ ਕਿ ਪੰਜਾਬੀ ਬੋਲੋ ਹੂੰ ਕਿਉਂ ਆਪਾਂ ਹੁਕਮਦੁਲੀ ਕਰ ਰਹੇ ਆ ਵੱਡੀ ਹੁਕਮਦੁਲੀ ਆ ਕਿ ਗੁਰੂਆਂ ਦੀ ਹੁਕਮਦੁਲੀ ਕਰ ਰਹੇ ਆ ਬਿਲਕੁਲ ਵੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਜ਼ਰੂਰੀ ਆ ਕਿ ਅਸੀਂ ਕਿਸੇ ਵੀ ਭਾਸ਼ਾ ਦਾ ਵਿਰੋਧ ਨਹੀਂ ਕਰਦੇ ਬਿਲਕੁਲ ਭਾਸ਼ਾ ਸਿੱਖਣੀਆਂ ਬਹੁਤ ਚੰਗੀ ਗੱਲ ਹੈ ਬਹੁਤ ਵਧੀਆ ਗੱਲ ਹੈ ਗਿਆਨ ਸਾਡੇ ਕੋਲ ਹੋਣਾ ਜਿੰਨਾ ਵੀ ਵਟੋਰ ਲੋ ਚਾਹੇ ਉਹ ਪੰਜਾਬੀ ਚੋਂ ਮਿਲੇ ਚਾਹੇ ਉਹ ਅਦਰ ਭਾਸ਼ਾਵਾਂ ਦੇ ਵਿੱਚੋਂ ਮਿਲੇ ਹਨਾ ਹਰ ਭਾਸ਼ਾ ਜਿਹੜੀ ਸਾਡੇ ਵਾਸਤੇ ਸਿੱਖਣੀ ਜ਼ਰੂਰੀ ਹੈ ਗਿਆਨ ਦੇ ਵਿੱਚ ਵਾਧਾ ਹੁੰਦਾ ਪਰ ਜੇ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਆਪਾਂ ਵਿਸਾਰਾਂਗੇ ਤੇ ਕਹਿੰਦੇ ਕਿਤੇ ਨਾ ਕਿਤੇ ਆਪਣਾ ਜਿਹੜਾ ਵਾ ਸੱਭਿਆਚਾਰ ਤੋਂ ਟੁੱਟ ਜਾਵਾਂਗੇ ਟੁੱਟ ਜਾਓ ਸਭ ਤੋਂ ਪਹਿਲੀ ਤੇ ਗੱਲ ਵੀ ਜਿਹੜੀ ਭਾਸ਼ਾ ਆਪਾਂ ਗੱਲਾਂ ਕਰਦੇ ਨੇ ਬਹੁਤ ਸਾਰੇ ਲੋਕ ਇਹ ਵੀ ਚਿੰਤਾ ਦਾ ਵਿਸ਼ਾ ਬਣਦੇ ਇਸ ਚੀਜ਼ ਨੂੰ ਕਿ ਪੰਜਾਬੀ ਭਾਸ਼ਾ ਜਿਹੜੀ ਖਤਮ ਹੋ ਚੁੱਕੀ ਹੈ ਜਾਂ ਖਤਮ ਹੋਣ ਵਾਲੀ ਹੈ ਹਨ ਮੈਂ ਕਹਿੰਦਾ ਵੀ ਜਿਹੜੀ ਭਾਸ਼ਾ ਦੇ ਵਿੱਚ ਸਾਡੇ ਗੁਰੂ ਸਾਹਿਬਾਂ ਨੇ ਗੁਰਬਾਣੀ ਲਿਖ ਦਿੱਤੀ ਹੈ ਉਹ ਭਾਸ਼ਾ ਕਦੇ ਵੀ ਖਤਮ ਹੋ ਨਹੀਂ ਸਕਦੀ ਠੀਕ ਹੈ ਜੀ ਉਹ ਸਾਡੇ ਦਿਲਾਂ ਚ ਵਸਦੀ ਹੈ ਅਸੀਂ ਘਰਾਂ ਦੇ ਵਿੱਚ ਪੰਜਾਬੀ ਬੋਲਦੇ ਆ ਪੰਜਾਬੀ ਸਮਝਦੇ ਆ ਪੰਜਾਬੀ ਸੁਣਦੇ ਆ ਤੇ ਬਹੁਤ ਸਾਰੇ ਮੈਂ ਕਹਿੰਦਾ ਵੀ ਹੁਣ ਤੁਸੀਂ ਦੇਖੋ ਵੀ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਉਹਦੇ ਵਿੱਚ ਜਿੰਨੇ ਚਿਰ ਪੰਜਾਬੀ ਤੜਕੇ ਵਾਲਾ ਇੱਕ ਗਾਣਾ ਨਹੀਂ ਪੈਂਦਾ ਉਹਨੇ ਚਿਰ ਫਿਲਮ ਨਹੀਂ ਚੱਲਦੀ ਮਜ਼ਾ ਨਹੀਂ ਹੁੰਦਾ ਹੈਨਾ ਤੇ ਇੱਕ ਪੰਜਾਬੀ ਭਾਸ਼ਾ ਇੱਕ ਐਹੋ ਜੀ ਚੀਜ਼ ਹੈ ਜਿਹਦੇ ਵਿੱਚ ਬੰਦਾ ਆਪਣੇ ਹਾਵ ਭਾਵ ਜਿਹੜੇ ਆ ਨਾ ਜੇ ਕਿਸੇ ਨੂੰ ਆਪਾਂ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਗਾਲ ਵੀ ਕੱਢਣੀ ਹੋਵੇ ਤੇ ਆਪਣੀ ਪਾਤਰ ਭਾਸ਼ਾ ਵਿੱਚ ਕਢੋ ਉਹਦਾ ਸਵਾਦ ਹੀ ਉਹਦਾ ਸਵਾਦ ਹੀ ਵੱਖਰਾ ਹੈ ਬਿਲਕੁਲ ਹੈਨਾ ਤੇ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਅੱਜ ਪੰਜਾਬੀ ਜਿਹੜੀ ਹੈ ਗਵਾ ਰਹੇ ਹੂੰ ਜੀ ਗੁਰਦੇਵ ਜੀ ਚਿੰਤਾ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੰਜਾਬੀ ਪਛ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਨਾ ਵੀ ਕਿਉਂ ਗੁਵਾ ਰਹੇ ਆ ਅਸੀਂ ਪਰ ਦਫਤਰਾਂ ਦੇ ਵਿੱਚ ਵੇਖੋ ਜੀ ਬੈਂਕਾਂ ਦੇ ਵਿੱਚ ਵੇਖੋ ਜਦੋਂ ਅਸੀਂ ਜਾਂਦੇ ਆ ਅਸੀਂ ਆਪ ਖੁਦ ਹੀ ਹਿੰਦੀ ਬੋਲਣੀ ਸ਼ੁਰੂ ਕਰ ਦਿੰਨੇ ਹੂੰ ਉੱਥੇ ਸਰਕਲ ਹੈ ਵੀ ਥੋੜੇ ਦਿਨ ਪਹਿਲਾਂ ਮੈਂ ਆਪਣੇ ਵੀ ਤੁਹਾਨੂੰ ਇੱਕ ਘਟਨਾ ਦੱਸ ਦਵਾ ਕਿ ਮੈਂ ਸਰਕਾਰੀ ਹਸਪਤਾਲ ਇੱਥੇ ਅੱਖਾਂ ਦਾ ਹਸਪਤਾਲ ਬਣਿਆ ਹੋਇਆ ਵਾ ਜਦੋਂ ਆਪਾਂ ਅਮਰਸਰ ਜਾਂਦੇ ਆ ਨਾ ਜੀ ਭੰਡਾਰੀ ਪੁਲ ਤੋਂ ਥੱਲੇ ਆਈਜ਼ ਹਸਪਤਾਲ ਬਣਿਆ ਤੇ ਉੱਥੇ ਮੈਂ ਖੁਦ ਆਪਣੀ ਅੱਖਾਂ ਦਾ ਟੈਸਟ ਕਰਾਉਣ ਗਿਆ ਤੇ ਉੱਥੇ ਜਿੰਨਾ ਵੀ ਸਟਾਫ ਬੈਠਾ ਜਿੰਨੇ ਵੀ ਜਾਂ ਲੇਡੀਜ਼ ਸਨ ਜਾਂ ਜੈਂਟਸਨ ਉਹ ਸਾਰੇ ਆਪਸ ਵਿੱਚ ਵੀ ਹਿੰਦੀ ਚ ਗੱਲ ਕਰਦੇ ਸੀ ਹੈਨਾ ਹੁਣ ਜਦੋਂ ਮੈਂ ਉਹਨਾਂ ਦੇ ਨਾਲ ਆਪਣੀ ਪਿੰਡੂ ਭਾਸ਼ਾ ਦੇ ਵਿੱਚ ਗੱਲ ਕਰਾਂ ਤੇ ਹਾਲਾਂਕਿ ਮੈਂ ਇਸੇ ਤਰ੍ਹਾਂ ਦਸਤਾਰ ਸਜਾਈ ਹੈ ਤੇ ਵੇਖਣ ਵਾਲੇ ਨੂੰ ਨਾ ਅਜੀਬ ਜਿਹਾ ਉਹਨਾਂ ਨੂੰ ਵੀ ਲੱਗੇ ਵੀ ਯਾਰ ਇਹ ਬੰਦਾ ਗੱਲ ਸਾਡੇ ਨਾਲ ਪੰਜਾਬੀ ਚ ਕਰ ਰਿਹਾ ਅਸੀਂ ਇਹਨੂੰ ਹਿੰਦੀ ਚ ਗੱਲ ਕਰ ਰਹੇ ਹੈਨਾ ਰਫਜਾ ਲੱਗਦਾ ਰਫਜਾ ਲੱਗੇ ਉਹ ਮੈਨੂੰ ਆਪ ਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਵੀ ਯਾਰ ਇਹ ਕਿਤੇ ਇਹ ਨਾ ਸੋਚਣ ਕਿ ਮੈਂ ਅਲਪੜ ਜਾ ਲੱਗ ਰਿਹਾ ਇਹਨਾਂ ਹਾਂ ਤੇ ਹਾਲਾਂਕਿ ਬਾਅਦ ਚ ਮੈਂ ਸੋਚਿਆ ਮੈਂ ਕਿਹਾ ਯਾਰ ਸਾਡੀ ਮਾਂ ਭਾਸ਼ਾ ਹੈ ਤੇ ਅਸੀਂ ਪੰਜਾਬੀ ਤੋਂ ਦੂਰ ਤਾਂ ਹੋ ਹੀ ਨਹੀਂ ਸਕਦੇ ਇਹ ਵੀ ਤਾਂ ਪੰਜਾਬ ਦੇ ਰਹਿਣ ਵਾਲੇ ਹੋਣਗੇ ਮੈਂ ਇੱਕ ਦੋ ਬੀਬੀਆਂ ਨੂੰ ਪੁੱਛਿਆ ਮੈਂ ਕਿਹਾ ਵੀ ਭੈਣ ਜੀ ਤੁਸੀਂ ਪੰਜਾਬ ਦੇ ਵਾਸੀ ਹੋ ਕਿ ਜਾਂ ਕਿਤੇ ਬਾਹਰੋਂ ਆ ਕੇ ਡਿਊਟੀ ਕਰਦੇ ਹੋ ਹੰਦੇ ਨਹੀਂ ਵੀਰ ਜੀ ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਅੱਛਾ ਤੇ ਮੈਂ ਕਹਾਂ ਜੀ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ ਤੇ ਤੁਹਾਨੂੰ ਦਿੱਕਤ ਕੀ ਹੈ ਪੰਜਾਬੀ ਚ ਕਿਉਂ ਨਹੀਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਉਹ ਕਹਿੰਦੇ ਵੀਰ ਜੀ ਇੱਥੇ ਸਾਰੇ ਪੜੇ ਲਿਖੇ ਲੋਕ ਆ ਤੇ ਪੜੇ ਲਿਖਿਆਂ ਦੇ ਵਿੱਚ ਥੋੜਾ ਜਿਹਾ ਸਟੇਟਸ ਜਿਹੜਾ ਉਹ ਆਪਣੇ ਆਪ ਨੂੰ ਸਟੈਂਡ ਜਿਹੜਾ ਰੱਖਣਾ ਪੈਂਦਾ ਤੇ ਮੈਂ ਕਹਾਂ ਜੀ ਇਹ ਕੀ ਗੱਲ ਹੋਈ ਅਸੀਂ ਆਪਣੀ ਪੰਜਾਬੀ ਭਾਸ਼ਾ ਨਾਲੋਂ ਟੁੱਟ ਕੇ ਆਪਣਾ ਸਟੈਂਡ ਉੱਚਾ ਕਰ ਲਾਂਗੇ ਜੀ ਤੇ ਉਹ ਚਲੋ ਮੇਰੀ ਗੱਲ ਨਾਲ ਸਹਿਮਤ ਵੀ ਹੋ ਗਈ ਪਰ ਉਹ ਜਿਹੜਾ ਉਹ ਰਵਈਆ ਉਹਨਾਂ ਨੇ ਬਦਲਿਆ ਨਹੀਂ ਅੱਜ ਜਦੋਂ ਸਾਡਾ ਪਿੰਡੂ ਬੰਦਾ ਜਾਂ ਸਾਡਾ ਜਿਹੜਾ ਪਿੰਡਾਂ ਵਿੱਚ ਰਹਿਣ ਵਾਲੇ ਬਖਾਸ ਕਰਕੇ ਮਾਝੇ ਦੇ ਲੋਕ ਜਾਂ ਬਾਰਡਰ ਏਰੀਆ ਦੇ ਲੋਕ ਇਹ ਜਦੋਂ ਜਾਂਦੇ ਹਨ ਕਿਸੇ ਸਰਕਾਰੀ ਅਦਾਰੇ 'ਚ ਉੱਥੇ ਜੋ ਹਿੰਦੀ ਦੀ ਵਿੱਚ ਅਗਲਾ ਗੱਲ ਕਰਦਾ ਤੇ ਇਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆ ਵੀ ਯਾਰ ਕਿਤੇ ਸਾਨੂੰ ਇਹ ਨਾ ਕਵੇ ਕੋਈ ਵੀ ਇਹ ਅਨਪੜ੍ਹ ਜਾਂ ਬੰਦਾ ਕਿੱਥੋਂ ਆ ਗਿਆ ਤੇ ਮੈਂ ਇੱਕ ਆਪਣੇ ਪੰਜਾਬੀਆਂ ਨੂੰ ਕਹਿਣਾ ਚਾਹੂੰਗਾ ਕਿ ਪੰਜਾਬੀ ਤੁਹਾਡੀ ਮਾਤ ਭਾਸ਼ਾ ਹੈ ਕਦੀ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਪੰਜਾਬੀ ਬੋਲਣ ਲੱਗਿਆ ਅਸੀਂ ਆਲਪੜੋ ਚੱਲੇ ਇਹ ਪੰਜਾਬੀ ਆਲਪੜਾਂ ਦੀ ਬੋਲੀ ਨਹੀਂ ਹੈ ਬਹੁਤ ਪਿਆਰੀ ਤੇ ਮਿੱਠੀ ਬੋਲੀ ਹੈ ਹੁਣ ਤੁਸੀਂ ਇੱਕ ਹਿਸਾਬ ਲਾਇਓ ਜਦੋਂ ਅਸੀਂ ਘਰਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਗੱਲ ਕਰਦੇ ਹਣਾ ਬਿਲਕੁਲ ਜੇ ਸਾਡਾ ਤਾਇਆ ਜੇ ਅਸੀਂ ਤਾਇਆ ਜੀ ਕਹਿੰਨੇ ਜਾਂ ਤਾਊ ਕਹਿੰਨੇ ਜਾਂ ਤਾਇਆ ਕਹਿੰਨੇ ਹਣਾ ਦਾਦਾ ਜੀ ਆ ਆ ਚਾਚਾ ਜੀ ਆ ਆ ਪਾਪਾ ਜੀ ਆ ਆ ਸਾਡੀ ਮਾਤਾ ਜੀ ਆ ਮੇਰੀ ਚਾਚੀ ਆ ਮੈਨੂੰ ਰਿਸ਼ਤੇ ਦਾ ਪਤਾ ਲੱਗਦਾ ਰਿਸ਼ਤੇ ਤੋਂ ਪਤਾ ਲੱਗਦਾ ਜਦੋਂ ਆਪਾਂ ਅੰਕਲ ਕਹਿ ਦਿੰਨੇ ਆ ਤਾਂ ਪਤਾ ਨਹੀਂ ਲੱਗਦਾ ਵੀ ਤਾਏ ਨੂੰ ਕਹਾਂ ਚਾਚੇ ਕਹਾਂ ਕਿਉਂਕਿ ਕਹਾਣੀ ਖਤਮ ਹੋ ਜਾਂਦੀ ਹੈ ਜਦੋਂ ਆਪਾਂ ਅੰਕਲ ਕਹਿੰਨੇ ਆ ਹਮ ਅੰਕਲ ਅਸੀਂ ਚਾਚੇ ਨੂੰ ਵੀ ਅੰਕਲ ਕਹਿ ਰਿਹਾ ਹਾਂ ਅਸੀਂ ਪਿਓ ਦੇ ਸਾਲੇ ਨੂੰ ਵੀ ਅੰਕਲ ਕਹਿ ਰਹੇ ਆ ਮਾਮਾ ਕਹਿ ਰਹੇ ਆ ਹੁਣ ਇਹ ਨਹੀਂ ਪਤਾ ਇਹ ਰਿਸ਼ਤੇ ਬਣੂਗਾ ਇਹ ਨਹੀਂ ਪਤਾ ਲੱਗਣਾ ਕਿ ਇਹ ਮਾਮਾ ਹੈ ਮੁੰਡੇ ਦਾ ਕਿ ਮੁੰਡੇ ਦਾ ਚਾਚਾ ਹੈ ਹੈਨਾ ਜੇ ਅਸੀਂ ਚਾਚੀ ਨੂੰ ਚਾਚੀ ਕਵਾਂਗੇ ਤੇ ਮਾਮੀ ਨੂੰ ਮਾਮੀ ਕਵਾਂਗੇ ਤੇ ਇਹ ਲੱਗਾ ਪਤਾ ਲੱਗੂਗਾ ਵੀ ਇਹ ਪੇਉ ਦੀ ਸਾਲੀ ਹੈ ਜਾਂ ਜਾਂ ਮੇਰੀ ਮਾਮੀ ਹੈ ਹੈਨਾ ਤੇ ਇਹ ਮੇਰੀ ਚਾਚੀ ਹੈ ਤੇ ਸਹਾਰਕੇ ਨੂੰ ਸਮਝਣ ਚ ਕੋਈ ਦਿੱਕਤ ਨਹੀਂ ਆਊਗੀ ਯਾਰ ਕਿੱਡਾ ਵੱਡਾ ਸਾਡਾ ਅਮੀਰ ਵਿਰਸਾ ਕਿੰਨੇ ਸਾਡੇ ਕੋਲ ਸ਼ਬਦਾਵਲੀ ਦਾ ਪੰਡਾਰ ਹੈ ਬਿਲਕੁਲ ਜੀ ਤੇ ਅਸੀਂ ਕਿਉਂ 21 ਸ਼ਬਦ ਚ ਸਾਰਾ ਕਿੱਸਾ ਹੀ ਮੁਕਾ ਦਿੰਦੇ ਆਂ ਅੰਟੀ ਕਹਿ ਕੇ ਜਾਂ ਅੰਕਲ ਕਹਿ ਕੇ ਉਹ ਸਾਰੇ ਰਿਸ਼ਤੇ ਹੀ ਘਚੋੜਾ ਜਾਂ ਮਾਰ ਦਿੰਦੇ ਆਂ ਗਿਰਦਲਜੀਤ ਜੀ ਤੁਸੀਂ ਨੋਟ ਕੀਤਾ ਜਦ ਤੁਸੀਂ ਬੈਂਕ ਜਾਂਦੇ ਹੋ ਅੱਗੇ ਤੁਹਾਨੂੰ ਹਿੰਦੀ ਚ ਗੱਲਬਾਤ ਕਰਦੇ ਆਂ ਜੀ ਬਿਲਕੁਲ ਜੇ ਤੁਸੀਂ ਕਹਿੰਦੇ ਮੈਂ ਹਿੰਦੀ ਨਹੀਂ ਬੋਲਦਾ ਹਾਂ ਮੈਨੂੰ ਪੰਜਾਬੀ ਚ ਗੱਲ ਕਰੋ ਹਨ ਤੁਸੀਂ ਪੰਜਾਬ ਚ ਡਿਊਟੀ ਕਰ ਰਹੇ ਹੋ ਪੰਜਾਬੀ ਚ ਗੱਲ ਕਰੋ ਸਾਨੂੰ ਹਿੰਦੀ ਨਹੀਂ ਪਸੰਦ ਆਉਂਦੀ ਬਿਲਕੁਲ ਉਸੇ ਲਈ ਉਹਨਾਂ ਦੀ ਲੈਂਗੁਏਜ ਚੇਂਜ ਹੋ ਜਾਊਗੀ ਇਹਦੇ ਨੋਟ ਕਰਿਓ ਬਿਲਕੁਲ ਹੁੰਦੀ ਹੈ ਉਹ ਕਰਦੇ ਆਂ ਉਹ ਸ਼ੁਰੂ ਨਾ ਪੰਜਾਬੀ ਚ ਗੱਲਬਾਤ ਸ਼ੁਰੂ ਕਰ ਦਿੰਦੇ ਆ ਜੀ ਜੀ ਸਾਨੂੰ ਪੰਜਾਬੀ ਚ ਗੱਲ ਕਰਬੋਣੀ ਚਾਹੀਦੀ ਆ ਨਾ ਕਿ ਆਪ ਹਿੰਦੀ ਬੋਲੀ ਸ਼ੁਰੂ ਕਰ ਆਪ ਹਿੰਦੀ ਬੋਲਣੇ ਇੱਕ ਹੋਰ ਮੈਂ ਤੁਹਾਨੂੰ ਦੱਸ ਦਿਆਂ ਇੱਕ ਐਗਜ਼ਾਮਪਲ ਵੀ ਇੱਕ ਅਸੀਂ ਭਈਆ ਰੱਖਦੇ ਆ ਨਾ ਜੀ ਪ੍ਰਵਾਸੀ ਮਜ਼ਦੂਰ ਚਲੋ ਭਈਆ ਲਾਂਕਵਾ ਮੈਂ ਹੈ ਨਾ ਕਈ ਬੰਦੇ ਫਿਰ ਇਤਰਾਜ਼ ਕਰਦੇ ਆ ਪ੍ਰਵਾਸੀ ਮਜ਼ਦੂਰ ਅਸੀਂ ਰੱਖਦੇ ਆ ਯੂਪੀ ਤੋਂ ਬਿਹਾਰ ਤੋਂ ਆ ਕੇ ਉਹ ਸਾਡੇ ਜਾਂ ਖੇਤੀਬਾੜੀ ਸੰਭਾਲਦਾ ਜਾਂ ਕੋਈ ਹੋਰ ਆਪਾਂ ਉਹਨੂੰ ਕੰਮ ਕਰਦੇ ਡੇਰੀਆਂ ਤੇ ਵੀ ਕੰਮ ਕਰ ਰਿਹਾ ਅੱਜ ਜਿਹੜੇ ਪ੍ਰਵਾਸੀ ਉਹ ਸਾਰਾ ਜਿਹੜੇ ਕਲਾਟਾਂ ਤੇ ਕੰਮ ਕਰ ਰਹੇ ਜਿਹੜੇ ਆਪਾਂ ਗੋੜ ਬਣਾਉਣ ਵਾਲੀ ਜਿਹੜੀ ਆਪਣਾ ਚਾਉਣੀ ਸਾਰਾ ਕਿਤੇ ਵੀ ਸਾਰੇ ਹਰ ਜਗ੍ਹਾ ਤੇ ਕੰਮ ਕਰਦੇ ਆ ਹੁਣ ਇੱਕ ਪ੍ਰਵਾਸੀ ਜਿਹੜਾ ਉਹ ਸਾਨੂੰ 10 ਜੀਆਂ ਦੇ ਟੱਬਰ ਨੂੰ ਹਿੰਦੀ ਸਿਖਾ ਜਾਂਦਾ ਅਸੀਂ ਉਹਦੇ ਨਾਲ ਹਮਕੋ ਤੁਮਕੋ ਕਰਨ ਲੱਪੇ ਨੇ ਬਿਲਕੁਲ ਆ ਵੀ ਇਹ ਬਣ ਜਾਂਦੇ ਨੇ ਨਾ ਪ੍ਰਵਾਸੀ ਬਣ ਜਾਂਦੇ ਕੀ ਅਸੀਂ ਯਾਰ 10 ਬੰਦੇ ਇੱਕ ਬੰਦੇ ਨੂੰ ਪੰਜਾਬੀ ਨਹੀਂ ਸਿਖਾ ਸਕਦੇ ਬਿਲਕੁਲ ਹੈਨਾ ਉਹਦੇ ਨਾਲ ਪੰਜਾਬੀ ਚ ਗੱਲ ਕਰੋ ਉਹ ਪੰਜਾਬੀ ਬੋਲੂਗਾ ਵੀ ਹੈਨਾ ਤੇ ਜੇ ਅਸੀਂ ਉਹਦੀ ਭਾਸ਼ਾ ਉਹ ਰਾਮੂ ਅੱਜ ਪੱਠੇ ਨਹੀਂ ਡਾਲੇ ਯਾਰ ਅੱਜ ਦੁੱਧ ਨੀਚੋਆ ਯਾਰ ਹੈ ਨਾ ਤਾਂ ਉਹ ਉਹਨੂੰ ਲੱਗੂਗਾ ਮੈਂ ਇਹਨਾਂ ਦੇ ਮੇਰੇ ਰੰਗ ਚ। ਵੀ ਅਸੀਂ ਮੈਂ ਪ੍ਰਭਾਵ ਪਾ ਲਿਆ ਇਹਨਾਂ ਦੇ। ਮੈਂ ਪ੍ਰਭਾਵ ਪਾ ਲਿਆ। ਇਹਨਾਂ ਲੋਕ ਪੰਜਾਬੀਆਂ ਕਟੜ ਪੰਜਾਬੀਆਂ ਨੂੰ ਮੈਂ ਹੀ ਬੀਜਪੀ ਪਿੱਛੇ ਲਾ ਲਿਆ। ਸਭ ਤੋਂ ਵੱਡੀ ਗੱਲ ਜਿਹੜੀ ਨਾ ਸਕੂਲਾਂ ਦੇ ਵਿੱਚ ਜਿਹੜਾ ਉਹ ਉੱਥੇ ਸਾਡਾ ਘਾਣ ਹੋ ਰਿਹਾ। ਬਹੁਤ ਸਾਰੇ ਐਸੇ ਸਕੂਲ ਨੇ ਭਾਈ ਜੀ ਜਿੱਥੇ ਸਕੂਲਾਂ ਦੇ ਵਿੱਚ ਨਾ ਪੰਜਾਬੀ ਭਾਸ਼ਾ ਬੋਲਣ ਤੇ ਪਾਬੰਦੀ ਵੀ ਲਾਈ ਜਾਂਦੀ ਹੈ ਤੇ ਉੱਥੇ ਜੁਰਮਾਨੇ ਵੀ ਲਾਏ ਜਾਂਦੇ ਆ। ਮੋٹے ਜੁਰਮਾਨੇ ਲਾਏ ਜਾਂਦੇ ਆ। ਇਹ ਇੱਕ ਸਿਰਫ ਸਾਡੇ ਬੱਚਿਆਂ ਨੂੰ ਪੰਜਾਬੀ ਤੋਂ ਤੋੜ ਦਾ ਤਰੀਕਾ ਕਨਵਰਟ ਸਕੂਲਾਂ ਦੇ ਵਿੱਚ ਖਾਸ ਕਰਕੇ ਹੋ ਰਿਹਾ ਤੇ ਉੱਥੇ ਹੁਣ ਸਰਕਾਰ ਨੇ ਵੈਸੇ ਤਾਂ ਐਲਾਨ ਕਰ ਦਿੱਤਾ ਵੀ ਨਰਸਰੀ ਤੋਂ ਲੈ ਕੇ ਤੇ میٹرਕ ਤੱਕ ਪੰਜਾਬੀ ਜਿਹੜੀ ਆ ਮੇਰੇ ਖਿਆਲ ਸ਼ਾਇਦ ਪਲੱਸ 2 ਤੱਕ ਹੀ ਹੋਵੇ ਕਿਉਂ ਪੰਜਾਬੀ ਜਿਹੜੀ ਲਾਜ਼ਮੀ ਵਿਸ਼ਾ ਹੋ ਗਿਆ ਠੀਕ ਹੈ ਜੀ ਤੇ ਇਹਨੂੰ ਪੰਜਾਬੀ ਨੂੰ ਲਾਜ਼ਮੀ ਪੜਾਉਣਾ ਹੀ ਪੜਾਉਣਾ ਹੈ ਅਜੇ ਵੀ ਕਈਆਂ ਸਕੂਲਾਂ ਦੇ ਵਿੱਚ ਬੱਚਾ ਬੱਚਾ ਪੰਜਾਬੀ ਚ ਗੱਲ ਨਹੀਂ ਕਰਨੀ ਹਨਾ ਤੇ ਮਾਪੇ ਜਿਹੜੇ ਆ ਨਾ ਸਾਡੇ ਜੀ ਉਹ ਫਕਰ ਸਮਝਦੇ ਆ ਉਹ ਬੱਚਾ ਹਿੰਦੀ ਬੋਲਦਾ ਹਿੰਦੀ ਬੋਲ ਰਿਹਾ ਸਾਡੇ ਮਹਿਮਾਨ ਆਏ ਹੋਣ ਪ੍ਰਾਣੇ ਆਏ ਹੋਣ ਹਨਾ ਤੇ ਉਹਨੂੰ ਪ੍ਰਾਣਿਆਂ ਦੇ ਵਿੱਚ ਬੱਚੇ ਨੂੰ ਬੁਲਾ ਕੇ ਕਹੂਗਾ ਬੇਟਾ ਜਿੱਦਾਂ ਸਕੂਲ 'ਚ ਮੈਡਮ ਬੁਲਾਉਦੀ ਸੀ ਉਦਾਂ ਬੁਲਾ ਕੇ ਦੱਸ ਹਨਾ ਤੂੰ ਬੇਟਾ ਜਦੋਂ ਹਿੰਦੀ 'ਚ ਗੱਲ ਕਰਦਾ ਤਾਂ ਅਸੀਂ ਲੱਗਦਾ ਸਾਨੂੰ ਲੱਗਦਾ ਅਸੀਂ ਬੜੇ ਸਟੇਟਸ ਵਾਲੇ ਹੋ ਗਏ ਜੀ ਪਰ ਇਹਨਾ ਨਹੀਂ ਪਤਾ ਕਿ ਅਸੀਂ ਚਿੰਗੇ ਸਕੂਲ 'ਚ ਪੜਾ ਰਹੇ ਹਾਂ ਬੱਚਾ ਬੱਚੇ ਨੂੰ ਅਸੀਂ ਪੰਜਾਬੀ ਨਾਲੋਂ ਤੋੜ ਰਹੇ ਹਾਂ ਸੱਭਿਆਚਾਰ ਨਾਲੋਂ ਤੋੜ ਰਹੇ ਹਾਂ ਇਹ ਗੁਰਦੇਲ ਜੀ ਇੱਥੇ ਕਈਆਂ ਸਕੂਲਾਂ ਦੇ ਵਿੱਚ ਕਕਾਰਾਂ ਤੋਂ ਵੀ ਦੂਰ ਕੀਤਾ ਜਾਂਦਾ ਜੀ ਕੜੇ ਕੜੇ ਨਾ ਪਾ ਕੇ ਆਓ ਕੋਈ ਇਹੋ ਜਿਹਿਆਂ ਵੀ ਆ ਜੇ ਆਪਾਂ ਗੱਲ ਕਰਦੀ ਹੈ ਕੜੇ ਨਾ ਪਾ ਕੇ ਉਹ ਕੜੇ ਮੋٹے ਤੇ ਬੰਦੀ ਲਾ ਸਕਦੇ ਆਪਾਂ ਵੀ ਜਿਆਦਾ ਮੋਟਾ ਕੜਾ ਜਿਹੜਾ ਉਹ ਨੁਕਸਾਨ ਕਰ ਸਕਦਾ ਹੈ ਨਾ ਜੀ ਜੀ ਕਿ ਬੱਚੇ ਆ ਕਿਤੇ ਲੱਗ ਸਕਦਾ ਕਿਸੇ ਪਰ ਕੜੇ ਨੂੰ ਉਤਾਰਨ ਦੀ ਜਿਹੜੀ ਗਲਤੀ ਉਹ ਨਹੀਂ ਹੋਣੀ ਜੇ ਕਿਉਂ ਐਸੀ ਗੁਰੂਆਂ ਨਾਲ ਬੱਜੇ ਆਪਦੇ ਇਤਿਹਾਸ ਨਾਲ ਬੱਜੇ ਹੋਏ ਆ ਪਰ ਇੱਥੇ ਵੀ ਕੋਈ ਚਾਣਾ ਪਾਉ ਕੋਈ ਦੱਸ ਨਾ ਵੇਖੋ ਗੱਲ ਇਹ ਆ ਵੀ ਚਲੋ ਜਿੱਥੇ ਲੱਗਦਾ ਸਾਨੂੰ ਵੀ ਬੱਚਾ ਕੋਈ ਸ਼ਰਾਰਤ ਕਰਦਾ ਜਾਂ ਬਰਚਾ ਸ਼ਰਾਰਤੀ ਹੈ ਹਨ ਉਹ ਤੇ ਛੋਟੇ ਘੜੇ ਦੀ ਕਹਿ ਸਕਦੇ ਵੀ ਭਾਈ ਇਹਨੂੰ ਛੋਟਾ ਘੜਾ ਪਵਾ ਲਿਆ ਕਰੋ ਜਿਆਦਾ ਪਕਾ ਨਾ ਪਵਾਓ ਇਹ ਕਹਿੰਦਾ ਸਿਰ ਪਾੜ ਦੂਗਾ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਖਤਰਾ ਹੈਗਾ ਹੋ ਜਾਂਦਾ ਕਿ ਛੋਟੇ ਬੱਚੇ ਆ ਕੋਈ ਛੋਟੇ ਬੱਚੇ ਆ ਪਰ ਅੱਜਕੱਲ ਤਾਂ ਇਹ ਦੀ ਬਹੁਤ ਵੱਡੇ ਦੈਰਾਂ ਚ ਵੀ ਹੋ ਰਿਹਾ ਜੀ ਕਾਲਜਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿਸੇ ਪਿੱਛੇ ਇੱਕ ਭੈਣ ਦੀ ਵੀਡੀਓ ਵਾਇਰਲ ਹੋਈ ਸੀ ਉਹ ਕਹਿੰਦੇ ਵੀ ਮੈਨੂੰ ਸ੍ਰੀ ਸਾਹਿਬ ਪਾਗ ਪੀਪਰ ਨਹੀਂ ਦੇਣ ਦਿੱਤਾ ਬਹੁਤ ਸਾਰੇ ਕਾਲਜਾਂ ਚ ਹੁੰਦਾ ਕਾਲਜ ਵਾਲੇ ਬੱਚੇ ਕੜਾ ਨਹੀਂ ਪਾ ਸਕਦੇ ਯਾਰ ਇਹ ਕਕਾਰ ਸਾਲੂ ਕਿਸੇ ਨੂੰ ਝਕਮੀ ਕਰਨ ਵਾਸਤੇ ਨਹੀਂ ਦਿੱਤੇ ਇਹ ਤਾਂ ਸਿਰਫ ਸਾਡੀ ਇੱਕ ਨਿਸ਼ਾਨੀ ਹੈ ਵੀ ਅਸੀਂ ਸਿੱਖਾਂ ਦੇ ਬੱਚੇ ਆ ਸਾਡੇ ਕੋਲ ਲੋਹੇ ਦਾ ਕੜਾ ਹੋਣਾ ਚਾਹੀਦਾ ਹੈ ਕੜੇ ਦੀ ਇੱਕ ਮਰਿਆਦਾ ਹੈ ਹੈਨਾ ਜੀ ਕੜੇ ਦੇ ਵਿੱਚ ਜਦੋਂ ਕੜਾ ਤੁਹਾਡੇ ਸਾਹਮਣੇ ਆਉ ਆਉਗਾ ਨਾ ਜੀ ਤੇ ਤੁਸੀਂ ਇੱਕ ਲੱਗੋ ਤੁਹਾਨੂੰ ਤੁਹਾਡੇ ਕਿਰਦਾਰ ਬਾਰੇ ਜਿਹੜੀ ਜਾਣਕਾਰੀ ਤੁਹਾਡੇ ਸਾਹਮਣੇ ਆ ਜੂਗੀ ਵੀ ਸਾਡਾ ਇੱਕ ਕਿਰਦਾਰ ਹੈ ਅਸੀਂ ਸਿੱਖਾਂ ਦੇ ਪੁੱਤਾਂ ਤੇ ਅਸੀਂ ਦਸਤਾਰ ਧਾਰੀ ਆ ਹੈਨਾ ਤੇ ਅਸੀਂ ਕਰਮ ਜਿਹੜੇ ਆ ਉਹਨਾਂ ਨੂੰ ਆਪਣੇ ਵਧੀਆ ਰੱਖਣਾ ਹੈ ਆਪਣੇ ਕਿਰਦਾਰ ਤੇ ਕੰਟਰੋਲ ਵਾਸਤੇ ਇਹ ਸਾਰੇ ਕਕਾਰ ਹੋਰ ਕਕਾਰ ਕੋਈ ਬੰਦਸ਼ ਨਹੀਂ ਹੈਗੀ ਵੀ ਤੁਸੀਂ ਪੱਕੇ ਪਾਉਣੇ ਆ ਕਕਾਰ ਪਾਉਣ ਦਾ ਮਤਲਬ ਇਹ ਆ ਵੀ ਤੁਸੀਂ ਆਪਣੇ ਕਿਰਦਾਰ ਚ ਕਿੰਨਾ ਨਪੋਲੋ ਹੈਨਾ ਜੀ ਇਹ ਇਸ ਕਰਕੇ ਕਕਾਰ ਜਿੱਦਿਹਾ ਬਿਲਕੁਲ ਗੁਰਦੈਲ ਜੀ ਤੁਸੀਂ ਦੇਖਿਆ ਹੋਊਗਾ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਕੋਈ ਸਮਾਂ ਸੀਗਾ ਸਾਰੇ ਹੀ ਸਿੱਖ ਉੱਥੇ ਹੁੰਦੇ ਸੀ ਹੈਨਾ ਜੀ ਮਲਾ ਜਿਹੜੇ ਹੁੰਦੇ ਸੀ ਆਪਣੇ ਮਲਾਜ਼ਮ ਜਿਹੜੇ ਬਿਲਕੁਲ ਔਰ ਗੁਰਬਾਣੀ ਦੇ ਸ਼ਬਦ ਲੱਗੇ ਹੁੰਦੇ ਸੀ ਹਮ ਅੱਜ ਦੇਖਣ ਜਾਂਦਾ ਕਿ ਜਿਹੜੇ ਵਾਊਚਰ ਦੇਖੋ ਤੁਸੀਂ ਉੱਥੇ ਉੱਥੇ ੴ ਸਤਗੁਰ ਪ੍ਰਸਾਦ ਅੱਜ ਵੀ ਲਿਖਿਆ ਹਮ ਪਰ ਸਾਰੇ ਸਾਰੇ ਪ੍ਰਵਾਸੀ ਆ ਸਹੀ ਹੈ ਉਹਨਾਂ ਨੂੰ ਉਹਨਾਂ ਦੇ ਜਿਹੜੇ ਲਿਖੇ ਹੋਏ ਜਿਹੜੇ ਗੁਰੂ ਸਾਹਿਬ ਦੀਆਂ ਪੰਕਤੀਆਂ ਬਾਰੇ ਕੋਈ ਗਿਆਨ ਵੀ ਨਹੀਂ ਸਹੀ ਹੈ ਸਾਰੇ ਪ੍ਰਵਾਸੀ ਲੋਕ ਆ ਇੱਕ ਬਹੁਤ ਵੱਡਾ ਚਿੰਤਾ ਵਿਸ਼ਾ ਕਿ ਸਾਡੇ ਸਿੱਖ ਜਿਹੜੇ ਆ ਜਾਂ ਸਾਡੇ ਪੰਜਾਬੀ ਜਿਹੜੇ ਆ ਉਹ ਇਹਨਾਂ ਬੈਂਕਾਂ ਵਿੱਚ ਕਿਉਂ ਨਹੀਂ ਮੌਜੂਦ ਇਹ ਵੀ ਇੱਕ ਨਾ ਬਹੁਤ ਵੱਡੀ ਸਾਡੇ ਨਾਲ ਸਮਾਜ ਦੀ ਇੱਕ ਬਹੁਤ ਵੱਡੀ ਜਿਹਨੂੰ ਆਪਾਂ ਕਹਿ ਲਿਆ ਭੀ ਤਰਾਸੀ ਹੈ ਤਰਾਸ ਗਿਆ ਕਿ ਇੱਕ ਨਾ ਚੀਜ਼ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਸਿਰਫ ਪੰਜਾਬੀਆਂ ਨੂੰ ਨੌਕਰੀ ਦੀ ਪਹਿਲ ਹੋਵੇ ਰੱਖਣੀ ਚਾਹੀਦੀ ਹੈ ਨਾ ਜੇ ਮੰਨ ਕੇ ਚੱਲੋ ਵੀ ਸਾਡੇ ਕੋਲ ਉਸ ਲੈਵਲ ਦਾ ਕਾਬਿਲियत ਬੰਦਾ ਨਹੀਂ ਹੈਗਾ ਤੇ ਫਿਰ ਤਾਂ ਮਜਬੂਰੀ ਮੰਨ ਲਈਏ ਅੱਜ ਯਾਰ ਬਹੁਤ ਪੜੇ ਲਿਖੇ ਲੋਕ ਜਿਹੜੇ ਆ ਸਾਡੇ ਉਹ ਘਰਾਂ ਚ ਬੈਠੇ ਨੇ ਜਾਂ ਧਰਨਿਆਂ ਤੇ ਬੈਠੇ ਨੇ ਰੋਜ਼ ਆਪਾਂ ਵੀਡੀਓ ਵਾਇਰਲ ਹੁੰਦੀਆਂ ਦੇਖਦੇ ਆਂ ਕਿ ਐਨੇ ਪੜੇ ਲਿਖੇ ਮਾਸਟਰ ਜਿਹੜੇ ਡਿਗਰੀਆਂ ਲੈ ਕੇ ਡਾਂਗਾ ਖਾ ਰਹੇ ਆ ਤੇ ਉਹਨਾਂ ਨੂੰ ਕਿਉਂ ਨਹੀਂ ਅਸੀਂ ਕੰਮ ਦੇ ਰਹੇ ਹਨਾ ਉਹਨਾਂ ਨੂੰ ਜਿਤਨਾ ਹੁਣ ਸਾਡੇ ਤੇ ਪ੍ਰਵਾਸੀ ਮਜ਼ਦੂਰ ਲਿਆ ਕੇ ਤੁਸੀਂ ਪ੍ਰਵਾਸੀਆਂ ਨੂੰ ਬਿਠਾ ਕੇ ਸਾਡੇ ਅਫਸਰ ਬਣਾਤਾ ਹਨਾ ਉੱਥੇ ਸਾਡੇ ਪੰਜਾਬੀਆਂ ਨੂੰ ਪਹਿਲ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ ਹੈ ਇਹ ਕਿਤਨਾ ਕਿਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਸਾਡੇ ਜੇ ਨੌਜਵਾਨ ਉਹ ਤੇ ਆਈਡਲਸ ਕਰਦੇ ਆ ਤੇ ਬਾਹਰ ਨਿਕਲਦੇ ਜਾਂਦੇ ਨੇ ਫਿਰ ਬੈਂਕਾਂ 'ਚ ਫਿਰ ਇਹੀ ਪ੍ਰਵਾਸੀ ਲੋਕ ਦੇਖੋ ਉਹ ਤਾਂ ਉਹ ਤਾਂ ਬਹੁਤ ਬੇਟਾ ਜਿਹੀ ਹੁੰਦੇ ਬਿਲਕੁਲ ਦੇਖੋ ਜੇ ਬਾਹਰ ਉਹ ਜਾਵੇ ਜਿਹਦਾ ਪੰਜਾਬ 'ਚ ਕੁਝ ਨਹੀਂ ਹੈਗਾ ਜਿਹੜੇ ਮੈਂ ਸਮਝਦਾ ਵੀ ਪੈਲੀਆਂ ਵੇਚ-ਵੇਚ ਕੇ ਲੋਕ ਜਾ ਰਹੇ ਇਹ ਤਾਂ ਬਿਲਕੁਲ ਹੀ ਗਲਤ ਉਹ ਲੋਕ ਕਹਿ ਦਈਏ ਵੀ ਆਪਾਂ ਸੋਚ ਤਾਂ ਹੀ ਪੜਿਆ ਹੋ ਜਾਂਦਾ ਜਾ ਕੇ ਮਜ਼ਦੂਰੀਆਂ ਕਰਦੇ ਬਿਲਕੁਲ ਇਧਰ ਹਾਈਲਾਈਟਸ ਕਰਕੇ ਉਧਰ ਜਾ ਕੇ ਮਜ਼ਦੂਰੀ ਕਰਦੇ ਅਸੀਂ ਇੱਥੇ ਇਧਰ ਆ ਕੇ ਉਧਰ ਆ ਜਾ ਕੇ ਭਾਵੇਂ ਦਿਹਾੜੀਆਂ ਕੀਤੀਆਂ ਹੁਣ ਜਦੋਂ ਅਸੀਂ ਬਾਹਰੋਂ ਪੰਜਾਬ 'ਚ ਵਾਪਸ ਆਉਣਾ ਉਦੋਂ ਅਸੀਂ ਕੈਪਰੀ ਪਾਈ ਹੋਣੀ ਹੈ ਵੱਡਾ ਸਾਰਾ ਮੋਬਾਈਲ ਰੱਖਿਆ ਹੋਣਾ ਵੱਡੀ ਸਾਰੀ ਗੱਡੀ ਰੱਖੀ ਹੋਣੀ ਹੈ ਤੇ ਪੰਜਾਬ ਦੇ ਮੁੰਡਿਆਂ ਨੂੰ ਦੱਸਣਾ ਵੀ ਮੁੰਡਾ ਬਾਹਰੋਂ ਆਇਆ ਭਾਵੇਂ ਉੱਥੇ ਦਿਹਾੜੀਆਂ ਕਰਕੇ ਆਇਆ ਹੋਵੇ ਉਹਨੂੰ ਦੇਖ ਕੇ ਦੂਜੇ ਵੀ ਫਿਰ ਕਹਿੰਦੇ ਮੈਨੂੰ ਵੀ ਭੇਜ ਵੀ ਦੂਜੇ ਵੀ ਕਹਿੰਦੇ ਮੇਰੀ ਸ਼ੌਕਲਾ ਪਹਿਲੇ ਬਾਪੂ ਵੇ ਤੇ 10 ਕਿਲੇ ਮਮੀ ਜਾਵਾ ਬਾਹਰ ਮਮੀ ਜਾ ਯਾਰ ਕੀ ਇੱਕ ਗਾਣਾ ਹੁੰਦਾ ਸੀਗਾ ਪੁਰਾਣਾ ਇੱਕ ਰੰਗੀਲਾ ਜੀ ਦਾ ਗਾਇਆ ਸੀਗਾ ਮੈਨੂੰ ਪੂਰੇ ਬੋਲ ਤੇ ਨਹੀਂ ਯਾਦ ਉਹ ਕਹਿੰਦਾ ਛੱਡ ਚੌਧਰ ਨੌਕਰ ਹੋ ਜਾਣਾ ਤੇ ਕੈਸੇ ਸ਼ੌਕ ਅਵਲੇ ਨੇ ਸ਼ਾਇਦ ਗੁਣਾ ਚੌਰਿਆ ਦਾ ਗੀਤ ਸੀਗਾ ਕਹੇ ਗੁਣਾ ਚੌਰਿਆ ਮੇਰੇ ਦੇਸ਼ ਨਾਲੋਂ ਸਭ ਥੱਲੇ ਨੇ ਸੋ ਇਹ ਗੱਲਾਂ ਜਿਹੜੀਆਂ ਨਾ ਵੀ ਇੱਕ ਚੌਧਰ ਛੱਡ ਕੇ ਉਦੋਂ ਤੁਸੀਂ ਦਿਹਾੜੀਆਂ ਕਰਨ ਤੇ ਮਜਬੂਰ ਹੋ ਯਾਰ ਮੈਂ ਕਹਿੰਦਾ ਜਿੱਦੇ ਕੋਈ ਪੰਜ ਕਿਲੇ ਪੈਲੇ ਵੀ ਹੈ ਨਾ ਉਹਨੂੰ ਜਾਣ ਦੀ ਲੋੜ ਨਹੀਂ ਉਹ ਆਪਣਾ ਇੱਥੇ ਰਹਿ ਕੇ ਆਪਣੀ ਪਰਵਾਜ਼ ਚ ਰਹਿ ਗਿਆ ਅੱਜ ਪਰਵਾਸੀ ਲੋਕ ਆਪਣੇ ਪੰਜਾਬ ਵਿੱਚ ਆ ਕੇ ਕੋਠੀਆਂ ਪਾਈ ਜਾ ਰਹੇ ਗੱਡੀਆਂ ਲਈ ਜਾ ਰਹੇ ਅਸੀਂ ਵੇਚ ਵੇਚ ਕੇ ਬਾਹਰ ਜਾ ਰਹੇ ਲੱਡੂ ਵੇਚ ਕੇ ਕੁਲਚੇ ਵੇਚ ਕੇ ਕੁਲਫੀਆਂ ਵੇਚ ਕੇ ਉਹਨਾਂ ਬੰਦੇ ਨੇ ਕੋਠੀਆਂ ਪਾ ਲਈਆਂ ਤੇ ਤੁਸੀਂ ਯਾਰ ਪੈਲੀਆਂ ਵੇਚ ਕੇ ਬਾਹਰ ਨੂੰ ਭੱਜੇ ਜਾ ਰਹੇ ਹੋ ਹੱਦ ਹੋ ਗਈ ਹੈ ਚਿੰਤਾ ਦੇ ਵਿੱਚ ਸੋਚਣ ਵਾਲੀ ਗੱਲ ਹੈ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ ਪੀੜੀ ਨੂੰ ਨੌਜਵਾਨ ਪੀੜੀ ਨੂੰ ਇਹੀ ਮੈਸੇਜ ਆ ਕਿ ਇੱਕ ਤਾਂ ਊੜਾ ਜੂੜਾ ਆਪਣਾ ਬਚਾ ਲਓ ਪੰਜਾਬੀ ਤੇ ਨਾਲ ਟੁੱਟਲਾ ਜਿਹੜਾ ਵਾ ਉਹ ਸਾਡੇ ਵਾਸਤੇ ਬਿਲਕੁਲ ਵੀ ਸੰਭਵ ਨਹੀਂਗਾ ਮੈਂ ਪਹਿਲਾਂ ਵੀ ਕਿਹਾ ਕਿ ਰਿਸ਼ਤੇ ਰਿਸ਼ਤੇਦਾਰੀਆਂ ਜਿਹੜੀਆਂ ਉਹ ਸਾਨੂੰ ਜੇ ਪੰਜਾਬੀ ਚ ਬੋਲਾਂਗੇ ਤੋਂ ਜ਼ਿਆਦਾ ਸਵਾਦ ਦਿੰਦੀਆਂ ਨੇ ਦੂਜੀ ਗੱਲ ਵੀ ਜਿਹੜੇ ਆਪ ਮਗਰਲਾ ਜਿਹੜੇ ਤੁਸੀਂ ਸਵਾਲ ਕੀਤਾ ਸੀ ਵਿਦੇਸ਼ਾਂ ਵੱਲ ਲੋਕ ਜਾ ਰਹੇ ਨੇ ਭਾਈ ਜਿਹਦੇ ਕੋਲ ਨਹੀਂ ਕੁਝ ਹੈਗਾ ਉਹ ਤਾਂ ਜਾ ਸਕਦਾ ਆਪਣੇ ਪੈਸੇ ਨੂੰ ਕਮਾਈ ਕਰਨ ਵਾਸਤੇ ਜਾਓ ਉੱਥੇ ਜਾ ਕੇ ਵਸਣ ਵਾਸਤੇ ਨਾ ਜਾਓ ਸਾਡੇ ਬਹੁਤ ਸਾਰੇ ਸਿੱਖ ਪ੍ਰਚਾਰਕਾ ਜਿਉਂ ਉੱਥੇ ਬਾਹਰ ਜਾ ਕੇ ਸੈਟਲ ਹੋ ਗਏ ਨੇ ਜਿਨ੍ਹਾਂ ਨੇ ਦੱਸਣਾ ਸੀ ਸਾਡੇ ਬੱਚਿਆਂ ਨੂੰ ਤੁਸੀਂ ਭਾਈ ਬਾਹਰ ਜਾ ਕੇ ਕੋਈ ਬਹੁਤਾ ਹੈ ਨਹੀਂ ਕੁਛ ਐਡਾ ਤੁਸੀਂ ਠੀਕ ਹੈ ਚੱਕਾ ਚੌਂ ਦੀ ਦੁਨੀਆ ਘੁੰਮਣ ਫਿਰਨ ਵਾਸਤੇ ਜਾਓ ਆਪਣੀ ਕਮਾਈ ਕਰਨ ਜਾਓ ਤੇ ਕਮਾ ਕੇ ਵਾਪਸ ਆਪਣੇ ਪੰਜਾਬ ਚਾਓ ਅੱਜ ਭਈਆਂ ਦਾ ਰਾਜ ਨਾ ਕਰੀ ਜਾਓ ਕਿਉਂਕਿ ਸਾਡੇ ਜਿਹੜੇ ਲੋਕ ਬਾਹਰ ਚਲੇ ਗਏ ਤੇ ਇੱਥੇ ਜ਼ਿੰਮੇਵਾਰੀਆਂ ਦੇ ਕੇ ਪ੍ਰਵਾਸੀਆਂ ਨੂੰ ਉਹ ਮੁੜ ਕੇ ਸਿਆਣਦੇ ਹੀ ਨਹੀਂ ਉਹ ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਇਆ ਵੀ ਹੈ ਸਰਪੰਚ ਵੀ ਬਣ ਗਏ ਨੇ ਤੇ ਆਉਣ ਵਾਲੇ ਸਮੇਂ 'ਚ ਤੇ ਇਹ ਖਤਰੇ ਦੀ ਘੰਟੀ ਗਾਗਾ ਪੰਜਾਬ ਚਿੰਤਾ ਦਾ ਵਿਸ਼ਾ ਬਿਲਕੁਲ ਚਿੰਤਾ ਸੋ ਗੱਲਬਾਤ ਕਰਨ ਦੇ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸੋ ਸੰਗਤ ਜੀ ਸ਼ਹੀਦੀ ਦਿਹਾੜੇ ਮਨਾ ਰਹੇ ਆ ਉਹ ਨਾਲ ਦੇ ਨਾਲ ਇੱਥੇ ਬੇਨਤੀ ਕਰਦੇ ਆ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਪੰਜਾਬੀ ਮਾਂ ਬੋਲੀ ਜਿੱਤੋਂ ਅਸੀਂ ਦੂਰ ਵੀ ਹੁੰਦੇ ਜਾ ਰਹੇ ਆ ਕਿਉਂ ਅਸੀਂ ਨਿੱਜੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨਾਲ ਹਿੰਦੀ 'ਚ ਗੱਲ ਕਰਦੇ ਆ ਕਿਉ ਆਪਣੇ ਘਰਾਂ ਦੇ ਵਿੱਚ ਹਿੰਦੀ ਅਪਣਾ ਰਹੇ ਆ ਜਦ ਕਿ ਗੁਰੂਆਂ ਦੀ ਵਰਸਾਈ ਹੋਈ ਜਿਹੜੀ ਆ ਪੰਜਾਬੀ ਬੋਲੀ ਆ ਗੁਰੂਆਂ ਨੇ ਸਾਨੂੰ 35 ਅੱਖਰੀ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਦਰਜ ਕਰਕੇ ਪੰਜਾਬੀ ਬੋਲੀ ਚ ਤੇ ਸਾਡੇ ਹਵਾਲੇ ਕੀਤਾ ਆ ਕਿਉ ਅਸੀਂ ਦੂਰ ਹੁੰਦੇ ਜਾ ਰਹੇ ਆ ਕਿਉ ਅਸੀਂ ਹਿੰਦੀ ਦੇ ਨਾਲ ਜੁੜਦੇ ਜਾ ਰਹੇ ਆ ਅਸੀਂ ਆ ਨਹੀਂ ਕਹਿੰਦੇ ਕਿ ਕਿਸੇ ਪਾਸ਼ਾ ਦਾ ਸਤਿਕਾਰ ਨਾ ਕਰੋ ਹਰ ਪਾਸ਼ਾ ਦਾ ਸਤਿਕਾਰ ਹੋਣਾ ਚਾਹੀਦਾ ਗਿਆਨ ਹੋਣਾ ਚਾਹੀਦਾ ਪਰ ਆਪਣੀ ਪੰਜਾਬੀ ਮਾਂ ਬੋਲੀ ਤੋਂ ਦੂਰ ਨਹੀਂ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ